ਅੱਜ ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ। ਜੋ ਇਕੱਠ ਕੀਤਾ ਗਿਆ, ਉਹ ਸੰਜੀਵ ਸ਼ਰਮਾ ਕਾਲੂ ਜਿਹੜੇ ਯੂਥ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਸੰਜੀਵ ਸ਼ਰਮਾ ਕਾਲੂ ਮੌਜੂਦ ਨੇ। ਸੰਜੀਵ ਜੀ, ਅੱਜ ਵੱਡਾ ਇਕੱਠ ਦੇਖਣ ਨੂੰ ਮਿਲਿਆ ਹੈ, ਬਹੁਤ ਵੱਡਾ ਹੁੰਗਾਰਾ ਮਿਲਿਆ ਹੈ ਕਿ ਹੁਣ ਵਿਰੋਧੀ ਪਾਰਟੀਆਂ ਨੂੰ ਨੱਥ ਪਏਗੀ।
ਬਿਲਕੁਲ, ਦੇਖੋ, ਮੈਂ ਇਕੱਲੇ ਨਹੀਂ, ਤੁਸੀਂ ਸਾਰਿਆਂ ਨੇ ਦੇਖਿਆ ਵੀ ਕਿਵੇਂ ਹੁੰਮ ਹੁਮਾ ਕੇ ਸਾਡੇ ਪਟਿਆਲਾ ਦਿਹਾਤੀ ਤੋਂ ਯੂਥ congress ਦੇ ਸਾਡੇ ਦੋਨੋਂ ਪ੍ਰਧਾਨ, ਸਰਪੰਚ, ਪੰਚ, ਆਮ ਪਬਲਿਕ, ਜਿਹੜੇ ਨਿਕਲ ਕੇ ਘਰਾਂ ਚੋਂ ਆਏ ਨੇ, ਉਹ ਜਿਹੜੇ ਡਾਕਟਰ ਗਾਂਧੀ ਜੀ ਨੂੰ ਪਿਆਰ ਕਰਦੇ ਲੋਕ ਨੇ, congress ਪਾਰਟੀ ਨੂੰ ਪਿਆਰ ਕਰਦੇ ਲੋਕ ਨੇ, ਉਹਨਾਂ ਨੇ ਅੱਜ ਸਾਰਿਆਂ ਨੇ ਇੱਥੇ ਆ ਕੇ ਹਜ਼ਾਰਾਂ ਗਿਣਤੀ ਵਿੱਚ ਜਿਹੜੇ ਇੱਥੇ ਬੰਦੇ ਪਹੁੰਚੇ ਸੀਗੇ, ਉਹਨਾਂ ਨੇ ਸਾਰਿਆਂ ਨੇ ਹੱਥ ਖੜਾ ਕਰਕੇ ਡਾਕਟਰ ਗਾਂਧੀ ਜੀ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੀ ਮਦਦ ਕਰਾਂਗੇ। ਕੱਲਾ ਕੱਲਾ ਬੰਦਾ ਜਾ ਕੇ ਜਿਹੜਾ ਸੀ ਕਿ ਅਸੀਂ ਸਾਰਿਆਂ ਨੂੰ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਵੀ ਕੱਲਾ ਕੱਲਾ ਬੰਦਾ ਜਾ ਕੇ ਡਾਕਟਰ ਸਾਹਿਬ ਦੀ ਗਲੀਆਂ 'ਚ, ਮੁਹੱਲਿਆਂ 'ਚ, ਬਾਜ਼ਾਰਾਂ 'ਚ ਜਾ ਕੇ ਉਹਨਾਂ ਦੀ ਕੰਪੇਨ ਕਰੇਗਾ ਤੇ ਡੋਰ ਟੂ ਡੋਰ ਕੰਪੇਨ ਜਿਹੜੀ ਦੇਣਗੇ ਇਹ ਕਰਾਂਗੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।
ਇਹ ਮਨਮੁਟਾਵ ਫਿਰ ਉੱਥੇ ਹੀ ਦਿਖਿਆ ਕਿ ਅੱਜ ਮੋਹਿਤ ਮਹਿੰਦਰਾ ਦੀ ਫੋਟੋ ਕਿਤੇ ਵੀ ਨਹੀਂ ਹੈਗੀ, ਨਾ ਮੋਹਿਤ ਮਹਿੰਦਰਾ ਨੂੰ ਬੁਲਾਇਆ ਗਿਆ ਹੈਗਾ।
ਦੇਖੋ, ਤੁਹਾਨੂੰ ਪਹਿਲੇ ਦਿਨ ਤੋਂ ਇਸ ਵੀ ਉਹਦੇ ਨਾਲ ਜੇ ਮਨ ਮੁਟਾਵ ਸਾਡੇ ਹੈ ਤੇ ਉਹ ਰਹਿਣਗੇ ਹੀ, ਉਹ ਖਤਮ ਹੋਣ ਵਾਲੇ ਨਹੀਂ ਹੈ। ਕੋਈ ਇਕੱਲੇ ਮੇਰੇ ਮਨ ਮੁਟਾਵ ਨਹੀਂ ਹੈ, ਸਾਰਾ ਹੀ ਦੇਖੋ ਸਾਰੇ ਸਰਪੰਚ, ਪੰਚ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹ ਸਾਰੇ ਹੀ ਨੇ, ਇਕੱਲਾ ਮੇਰਾ ਮਨ ਮੁਟਾਵ ਨਹੀਂ ਹੈ, ਸਾਰਿਆਂ ਦਾ ਹੀ ਹੈ ਵੀ ਉਹਨਾਂ ਦਾ ਇੱਕ ਮਨ ਬਣਿਆ ਵੀ ਅਸੀਂ ਇਸ ਨਾਲ ਕੰਮ ਨਹੀਂ ਕਰਨਾ। ਉਹਨਾਂ ਨੇ ਮਤਾ ਵੀ ਪਾਇਆ ਸੀਗਾ ਇਲੈਕਸ਼ਨ ਆਪਣੇ ਪਿਛਲੇ 15-20 ਦਿਨ ਪਹਿਲਾਂ, ਉਹ ਅਸੀਂ ਪਾਰਟੀ ਹਾਈ ਕਮਾਂਡ ਕੋਲ ਰੱਖਿਆ ਵੀ ਹੈ ਤੇ ਉਹਨਾਂ ਨੇ ਪਾਰਟੀ ਹਾਈ ਕਮਾਂਡ ਨੇ ਵਿਸ਼ਵਾਸ ਵੀ ਦਵਾਇਆ। ਅੱਜ ਵੀ ਜਿਵੇਂ ਲੀਡਰਸ਼ਿਪ ਆਈ ਸੀਗੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ 4 ਜੂਨ ਨੂੰ ਬਹਿ ਕੇ ਅਸੀਂ ਇਸ ਤੇ ਕੋਈ ਵੀ ਕਾਰਵਾਈ ਬਣਦੀ ਹੈ, ਅਸੀਂ ਇਸ ਤੇ ਫੈਸਲਾ ਲਵਾਂਗੇ।
ਪ੍ਰਗਟ ਜੀ ਦਾ ਸਿੱਧੇ ਤੌਰ ਤੇ ਕਹਿਣਾ ਕਿ ਕੋਈ ਮਨਮੁਟਾਵ ਨਹੀਂ ਹੈਗਾ, ਕਿ ਦੋਨੋਂ ਭਰਾ ਹੀ ਨੇ ਇੱਕ ਦੂਜੇ ਦੇ ਤੇ ਕੋਈ ਐਸੀ ਗੱਲ ਨਹੀਂ ਹੈਗੀ, ਅਸੀਂ ਬੈਠਾ ਕੇ ਇਹਨਾਂ ਦਾ ਸਮਝੌਤਾ ਕਰਾ ਦਾਂਗੇ।
ਨਹੀਂ, ਮੈਂ ਦੇਖੋ ਇਸ ਗੱਲ ਮੈਂ ਨਹੀਂ ਸੁਣੀ, ਪ੍ਰਗਟ ਸਿੰਘ ਜੀ ਨੇ ਤੁਹਾਡੇ ਨਾਲ ਸ਼ਾਇਦ ਕੀਤੀ ਹੋਵੇ, ਪਰ ਮੈਂ ਇਸ ਚੀਜ਼ ਨਹੀਂ ਸੁਣੀ। ਮਨ ਮੁਟਾਵ ਤੇ ਤੁਸੀਂ ਕਿਵੇਂ ਮਨ ਮੁਟਾਵ ਮਤਲਬ ਜਦੋਂ ਅਸੀਂ ਸਾਡੇ ਖਿਲਾਫ ਉਹਨਾਂ ਨੇ ਕੈਂਡੀਡੇਟ ਉਤਾਰੇ, ਅਸੀਂ ਇਲੈਕਸ਼ਨਾਂ ਲੜੀਆਂ, ਮਤਲਬ ਇਕੱਲੇ ਮੇਰੇ ਮਨ ਮੁਟਾਵ ਨਹੀਂ ਹੈ, ਸਾਡੇ ਸਾਰਿਆਂ ਦੇ ਮਨ ਮੁਟਾਵ ਵਿੱਚ ਸਾਰਿਆਂ ਦੇ ਦੂਰ ਕਰ ਲੈਣ। ਜਿਹੜੇ ਪੰਚ ਨੇ, ਪੰਚ 50-60 ਜਣਿਆਂ ਨੇ, ਸਰਪੰਚਾਂ ਨੇ ਮਤਾ ਪਾਇਆ, ਸਾਰਿਆਂ ਨੂੰ ਮਨਾ ਲੈਣ, ਜੇ ਮਨਾ ਸਕਦੇ ਤੇ ਮਨਾ ਕੇ ਉਹਨਾਂ ਨੂੰ ਆਪਣੇ ਰਾਜੀ ਕਰ ਲੈਣ, ਆਪਣੇ ਨਾਲ ਚਲਾ ਲੈਣ। ਇਕੱਲੇ ਮੇਰੇ ਮਨ ਮੁਟਾਵ ਨਹੀਂ ਹੈ ਜੀ।
ਇਸ ਤਰ੍ਹਾਂ ਦੀ ਹੁਣ ਜਿਹੜੇ ਇਕੱਠ ਹੈ, ਉਹ ਹੁਣ ਕਿਸ ਤਰ੍ਹਾਂ ਹੋਰ ਪੰਜਾਬ ਪ੍ਰਧਾਨ ਨੂੰ ਵੀ ਬੁਲਾਇਆ ਜਾਏਗਾ ਕਿਸੇ ਪ੍ਰੋਗਰਾਮ ਦੇ ਵਿੱਚ, ਇਸ ਤਰ੍ਹਾਂ ਕਰਿਆ ਜਾਏਗਾ?
ਦੇਖੋ, ਰੱਖ ਰਹੇ ਅਸੀਂ, ਅੱਜ ਸਾਨੂੰ ਇੱਕ ਪ੍ਰੋਗਰਾਮ ਮਿਲਿਆ ਸੀਗਾ, ਇੱਕ ਦੋ ਅਸੀਂ ਪ੍ਰੋਗਰਾਮ ਹੋਰ ਕਰਨੇ ਨੇ ਡਾਕਟਰ ਸਾਹਿਬ ਦੇ, ਅੱਜ ਟਾਈਮ ਲੈ ਕੇ, ਕਿ ਉਹਨਾਂ ਦਾ ਵੀ ਸ਼ਡਿਊਲ ਬਿਜ਼ੀ ਹੈ, ਟਾਈਮ ਘੱਟ ਹੈ, ਹਲਕੇ ਜ਼ਿਆਦਾ ਨੇ, 9 ਵਿਧਾਨ ਸਭਾਵਾਂ ਨੇ, ਤੇ ਅੱਜ ਕਰਾਂਗੇ ਸ਼ਾਮ ਨੂੰ ਡਿਸਕਸ ਜਿਹੜੇ ਜਿਹੜੇ ਸਾਨੂੰ ਹੋਰ ਜੇ ਪ੍ਰੋਗਰਾਮ ਮਿਲਣਗੇ। ਇਸੇ ਤਰ੍ਹਾਂ ਹੀ ਅਸੀਂ ਵੱਧ ਚੜ੍ਹ ਕੇ ਸਾਰੇ ਹਿੱਸਾ ਲੈ ਕੇ ਅਸੀਂ ਇਹਨੂੰ ਡਾਕਟਰ ਗਾਂਧੀ ਸਾਹਿਬ ਦੀ ਮਦਦ ਕਰਾਂਗੇ।
ਸੋ ਐਸਾ ਨਾ ਸੰਜੀਵ ਸ਼ਰਮਾ ਕਾਲੂ ਜੀ, ਜਿਨ੍ਹਾਂ ਨੇ ਕਹਿਣਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਇਕੱਠ ਕਰਾਂਗੇ ਤੇ ਇੱਥੋਂ ਧਰਮਵੀਰ ਗਾਂਧੀ ਨੂੰ ਜਿਤਾ ਕੇ ਭੇਜਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।